So Mithre film ਦਾ ਅੱਜ ਪ੍ਰੀਮੀਅਰ ਹੋਇਆ ਹੈ। ਸੋ ਇਸ ਫਿਲਮ ਦੇ ਮੇਨ ਲੀਡ, ਜਿਨ੍ਹਾਂ ਦੇ ਵੱਲੋਂ ਫਿਲਮ ਦੇ ਰਾਹੀਂ ਡੈਬਿਊ ਕੀਤਾ ਗਿਆ, ਸਾਡੇ ਨਾਲ ਮੌਜੂਦ ਨੇ ਲਕਸ਼ ਸਰ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੇ
ਸਤਿ ਸ਼੍ਰੀ ਅਕਾਲ ਜੀ, thank you so much.
ਕਿਵੇਂ ਹਾਲ ਚਾਲ?
ਬਹੁਤ ਵਧੀਆ ਜੀ, ਬਹੁਤ।
ਅੱਛਾ, ਫਿਲਮ ਜਦੋਂ ਚੱਲ ਰਹੀ ਸੀਗੀ, ਸਾਰੇ ਹੂਟਿੰਗ ਕਰ ਰਹੇ ਸੀਗੇ ਔਰ ਹੱਸ ਵੀ ਰਹੇ ਸੀ, ਪੂਰਾ ਇੰਜੋਏ ਕਰ ਰਹੇ ਸੀ। ਸੋ ਕਿਵੇਂ ਦਾ ਫੀਲ ਸੀਗਾ?
ਮੈਨੂੰ ਜੀ ਕਾਫੀ ਸੈਟੀਸਫੈਕਟਰੀ ਫੀਲ ਹੋਇਆ, ਮਤਲਬ ਕਿ ਹਾਂ, ਮਤਲਬ ਥੋੜਾ ਜਿਹਾ ਮੈਨੂੰ ਦੇਖ ਕੇ ਵੀ ਹੱਸੇ ਲੋਕ, ਹੈ ਨਾ, ਤਾਂ ਮੈਨੂੰ ਐ ਲੱਗਿਆ ਕਿ ਚਲੋ ਠੀਕ ਹੈ, ਮੈਂ ਪਹਿਲਾਂ ਆਇਆ, ਮੈਨੂੰ ਇੰਨੀ ਵਧੀਆ ਐਕਟਿੰਗ ਨਹੀਂ ਆਉਂਦੀ ਹੋਣੀ, ਅਹ ਇੰਨੀ ਵਧੀਆ ਡਿਲੀਵਰੀ ਨਹੀਂ ਹੋਣੀ, ਪਰ ਨਹੀਂ, ਮੇਰੀ ਡਿਲੀਵਰੀ ਠੀਕ ਗਈ, ਮੈਨੂੰ ਰਿਸਪੌਂਸ ਠੀਕ ਮਿਲ ਗਿਆ।
ਅੱਛਾ, ਸਾਰਿਆਂ ਨੇ ਉੱਥੇ ਐਮੀ ਵਿਰਕ ਸਰ ਉਹਨਾਂ ਨੇ ਸਾਰਿਆਂ ਨੇ ਤਾਰੀਫ ਕੀਤੀ ਤੁਹਾਡੀ ਐਕਟਿੰਗ ਦੀ। ਸੋ ਕਿਵੇਂ ਦਾ ਲੱਗ ਰਿਹਾ ਸੀਗਾ? ਮੈਨੂੰ ਲੱਗਦਾ ਤੁਸੀਂ ਨਾ ਇਮੋਸ਼ਨਸ ਕੰਟਰੋਲ ਕਰਕੇ ਖੜੇ ਹੋਏ ਸੀਗੇ, ਕਾਫੀ ਐਕਸਾਈਟਡ।
ਜੀ ਕਰਦਾ ਜੀ ਮੈਂ ਨੱਚਾਂ ਪੂਰਾ, ਮੈਂ ਪੂਰਾ ਭੰਗੜਾ ਪਾਵਾਂ, ਮੈਂ ਮੈਨੂੰ ਐ ਜੀ ਕਰਦਾ, ਪਰ ਚਲੋ ਥੋੜਾ ਜਿਹਾ ਹਾਂ, ਘਰੇ ਜਾ ਕੇ ਪਾਵਾਂਗੇ।
ਘਰੇ ਜਾ ਸੋ ਫਿਲਮ ਦੇ ਜਦੋਂ ਪਹਿਲੀ ਫਿਲਮ ਚੂਜ਼ ਕੀਤੀ ਹੈ, ਸੋ ਫਸਟ ਟਾਈਮ ਦੇ ਕੈਮਰੇ ਦੇ ਸਾਹਮਣੇ ਸੀਗੇ, ਸੋ ਕਿਸ ਤਰੀਕੇ ਦੇ ਇਮੋਸ਼ਨ ਸੀਗੇ, ਐਕਸਪੀਰੀਅੰਸ ਸੀਗਾ? ਐਂਡ ਬੜਾ ਸੋਹਣਾ ਟੌਪਿਕ ਵੀ ਫਿਲਮ ਦੇ ਵਿੱਚ ਲਿਆ ਗਿਆ ਹੈ।
ਮੈਮ ਜੀ, ਮੈਂ ਤੁਹਾਨੂੰ ਮਤਲਬ ਮੈਂ ਕਾਫੀ ਇਮੋਸ਼ਨਲੀ ਕਨੈਕਟਡ ਸੀ ਕਿਰਦਾ- ਕਿਰਦਾਰ ਤੋਂ, ਤੇ ਮੈਂ ਕੋਸ਼ਿਸ਼ ਕੀਤੀ ਕਿ ਮੈਂ ਇਹਨੂੰ ਓਵਰ ਪਲੇ ਨਾ ਕਰਾਂ। ਮੈਂ ਸੋਚਿਆ ਕਿ ਮਤਲਬ ਵੀ ਵੀ ਲੋਕਾਂ ਨੇ ਆਪਣੇ ਆਪ ਕੱਢ ਲੈਣਾ ਜੋ ਕੱਢਣਾ ਚਾਹੁੰਦੇ ਆ, ਮੈਂ ਬਸ ਆਪਣਾ ਆਰਾਮ ਨਾਲ ਦੇਖਾਂ, ਜੋ ਵੀ ਫੀਲਿੰਗ ਹੈ ਫੀਲਿੰਗ ਹੈ। ਮੈਂ ਤੇ ਜੇ ਮੈਂ ਜਿੰਨਾ ਜੇ ਮੈਂ ਜ਼ਿਆਦਾ ਕੰਪਲੈਕਸ ਕਰਾਂ ਤਾਂ ਐਂ ਲੱਗੂਗਾ ਵੀ ਮਤਲਬ ਜ਼ਿਆਦਾ ਟਰਾਈ ਕਰ ਰਿਹਾ ਹੈ, ਮੈਂ ਨਾ ਮੈਂ ਹਸਾਉਣ ਦੀ ਕੁਝ ਕਰ ਰਿਹਾ, ਏਦਾਂ ਏਦਾਂ ਨਾ ਲੱਗੇ ਮੈਨੂੰ ਐ ਸੀਗਾ। ਤਾਂ ਮਤਲਬ ਮੈਂ ਸਿੰਪਲ ਜਿੱਦਾਂ ਰੱਖ ਸਕਦਾ ਸੀਗਾ ਉਦਾਂ ਰੱਖਣ ਦੀ।
ਡਾਇਰੈਕਟਰ Amberdeep ਸਰ ਨੇ ਕੀਤਾ, ਸੋ ਤੁਹਾਨੂੰ ਸਮਝਾਇਆ ਵੀ ਹਾਂ ਐ ਕਰ ਜਾਂ ਐ ਕਰ, ਜਾਂ ਡਾਂਟ ਡੂੰਟ ਪੈਂਦੀ ਸੀ?
ਮੈਨੂੰ ਜੀ ਜਮਾ ਨਹੀਂ ਪਈ। ਮੈਨੂੰ ਮੈਨੂੰ ਮੈਂ ਮਤਲਬ ਉਸ ਟਾਈਮ ਕਾਫੀ ਮਤਲਬ ਮੈਂ ਇਮੋਸ਼ਨਲ ਸੀਗਾ ਕਿ ਮੈਂ ਕਰਕੇ ਰੱਖੂੰਗਾ, ਮੈਂ ਕਾਫੀ ਜਨੂਨੀ ਸੀ ਉਸ ਟਾਈਮ। ਤਾਂ ਮੈਂ ਉਦੋਂ ਮੈਨੂੰ ਮੈਨੂੰ ਸੀਗਾ ਮੈਂ ਮੈਨੂੰ ਨਾ ਨਾ ਬੋਲਦੇ, ਮੈਂ ਕਰਕੇ ਮੈਂ ਇੰਨਾ ਵਧੀਆ ਕਰੂੰਗਾ, ਮੈਨੂੰ ਨਾ ਨਾ ਬੋਲਦੇ ਹੋ। ਠੀਕ ਹੈ।
ਸੋ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਦਰਸ਼ਕ?
ਅਹ ਤੁਸੀਂ ਜ਼ਰੂਰ ਦੇਖਿਓ ਫਿਲਮ, ਇੱਕ ਬਹੁਤ ਹੀ ਅੱਛਾ ਐਕਸਪੀਰੀਅੰਸ ਹੈ ਵੈਸੇ, ਮਤਲਬ ਪਰਸਨਲੀ ਕਹਾਂ ਮੈਨੂੰ, ਮੈਂ ਜਿੰਨੀ ਵਾਰੀ ਦੇਖਦਾ ਮੈਨੂੰ ਐਕਸਪੀਰੀਅੰਸ ਮਿਲਦਾ, ਇੱਕ ਮੈਨੂੰ ਫੀਲਿੰਗ ਆਉਂਦੀ ਹੈ, ਉਹਦਾ ਉਹਦਾ ਮਜ਼ਾ ਅੱਡ ਹੈ। ਤੇ ਆਹੀ ਉਹਦੇ ਵਾਸਤੇ ਫਿਲਮਾਂ ਨੇ ਕਿ ਆਪਾਂ ਫੀਲਿੰਗ ਲਈਏ। ਤੇ ਆਬਵੀਅਸਲੀ ਜ਼ਰੂਰ ਦੇਖੋ ਫਿਲਮ ਤੇ ਇੰਜੋਏ ਕਰੋ।
ਬਹੁਤ ਬਹੁਤ ਸ਼ੁਕਰੀਆ ਐਂਡ ਬੈਸਟ ਵਿਸ਼ੇਸ ਤੁਹਾਨੂੰ ਫਿਲਮ ਦੇ ਲਈ। Thank you so much.